ਗੱਲ ਤਾਂ ਸੁਣੋ ਵੀਰੇ, ਸਾਡੀ ਵੀ ਗੱਲ ਸੁਣੋ, ਤੁਸੀਂ ਵੀ ਸਾਡੀ ਸੁਣੋ, ਸਾਡੀ ਵੀ ਸੁਣੋ ਯਾਰ। ਅਸੀਂ ਦਿਹਾੜੀਦਾਰ ਬੰਦੇ, ਅਸੀਂ ਕਹਿੰਦੇ
ਅਸੀਂ ਕਾਹਦੇ ਜਾਈਏ ਫਿਰ?
ਇੱਕ ਮਿੰਟ ਖੜੋ।
ਵੀਰੇ, ਅਸੀਂ ਕਾਹਦੇ ਜਾਈਏ?
ਅੰਕਲ ਜੀ, ਸਾਰਾ ਕੁਝ
ਹਾਂ, ਬਸ ਕਰੋ ਬਸ। ਵੀਰੇ, ਸਾਡੀ ਵੀ ਗੱਲ ਸੁਣੋ।
ਇਹਨੇ ਕਿਹੜਾ ਵਿਚਾਰੇ ਧੱਕੇ ਨਾਲ ਕੱਢੀ ਹੈ ਬੱਸ? ਅਸੀਂ ਆਪਦੀ ਮਰਜ਼ੀ ਨਾਲ ਚੜੇ ਸਾਰੇ, ਇਹ ਤਾਂ ਚੜਾਉਂਦਾ ਹੀ ਨਹੀਂ।
हलो करो, किसी तो वीडियो कर जाएगा, वीडियो तो करो, कोई बात नहीं, अपना लिए तो जाने के लिए बंदोबस्त करो।
ਤੋਰ ਦਾਂਗੇ ਸਾਰਿਆਂ ਨੂੰ ਭੇਜਾਂਗੇ। ਇੱਕ ਮਿੰਟ, ਗੱਲ ਤਾਂ ਕਰ
ਵੀਰੇ ਵਿਚਾਰਾ ਚੜਾਉਂਦਾ
ਸਾਨੂੰ ਗੱਲ ਤਾਂ ਕਰ ਲੈਣ ਦੇ ਯਾਰ।
ਐ ਧੱਕਾ ਨਾ ਕਰੋ।
ਇੱਕ ਮਿੰਟ, ਹੈਲੋ,
ਇੱਕ ਮਿੰਟ, ਇਹਨਾਂ ਦੀ ਸੁਣ ਲਓ ਬਾਈ ਯਾਰ।
ਧੱਕਾ ਕੌਣ ਕਰ ਰਿਹਾ?
ਸਾਨੂੰ ਭੇਜੋ, ਸਾਨੂੰ ਜਾਣ ਦਾ ਪ੍ਰਬੰਧ ਕਰੋ ਬਸ।
ਅਸੀਂ ਭੇਜਾਂਗੇ, ਸਾਨੂੰ ਗੱਲ ਤਾਂ ਕਰ ਲੈਣ ਦਿਓ।
ਹਾਂ, ਕਰ ਲਓ, ਕਰ ਲਓ।
ਬਾਈ ਜੀ, ਮੈਨੂੰ ਐ ਦੱਸੋ, ਇੱਕ ਮਿੰਟ ਬਾਈ ਜੀ, ਬਾਈ ਜੀ ਐ ਦੱਸੋ ਕਿਹੜਾ ਪਰ, ਇੱਕ ਮਿੰਟ, ਸਿੱਧੀ ਗੱਲ ਪਾਸੇ ਬਾਈ, ਕਿਹੜਾ ਪਰਮਿਟ ਆ ਤੇਰਾ?
ਮੇਰੀ ਗੱਲ ਸੁਣ, ਜੇ
ਅਸੀਂ ਪੁੱਛੋ ਤੱਕ ਜਾਣਾ ਯਾਰ, ਕਿਉਂ ਜਾ ਰਹੇ, ਕਿਉਂ ਜਾ ਰਹੇ ਬਾਈ? ਇੱਕ ਮਿੰਟ, ਗੱਲ ਸੁਣ ਲੈ, ਇੱਕ ਮਿੰਟ।
ਨਹੀਂ, ਅਸੀਂ ਅਸੀਂ ਖਾਲੀ ਜਾ ਰਹੇ ਬਾਈ, ਮੈਂ
ਕਿਹੜੇ ਪਰਮਿਟ ਤੇ? ਤੁਸੀਂ ਤੁਸੀਂ ਅਸੀਂ ਨਹੀਂ ਕਹਿੰਦੇ
ਕਿਹੜੀ ਜਾਂਦੇ
ਬਈ ਇਹ ਤਾਂ ਅਸੀਂ ਆਪ ਚੜੇ ਆਪਦੀ ਖਾਲੀ ਆਇਆ ਬਾਈ, ਇਹ ਫੌਜੀ ਚੌਂਕ ਤੋਂ ਖਾਲੀ ਆਇਆ ਇਹਨੇ
ਤੁਸੀਂ, ਇੱਕ ਮਿੰਟ ਯਾਰ, ਗੱਲ ਤਾਂ ਸੁਣ ਯਾਰ, ਗੱਲ ਤਾਂ ਕਰ ਲੈ। ਇੱਕ ਮਿੰਟ, ਮੈਨੂੰ ਐ ਦੱਸੋ, ਅਸੀਂ ਨਹੀਂ ਕਹਿੰਦੇ ਵੀ ਸਵਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ।
ਬਿਨਾਂ ਪਰਮਿਟ ਸਪੈਸ਼ਲ ਲਈ ਜਾਂਦਾ ਤੂੰ?
ਅਸੀਂ ਆਨੇ ਯਾਰ, ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਭੇਜਣਾ ਚਾਹੀਦਾ, ਭੇਜਣਾ ਚਾਹੀਦਾ ਹੈ।
ਪਰਮਿਟ ਹੀ ਨਹੀਂ ਕੋਈ। ਨਹੀਂ, ਮਜਬੂਰੀ ਆ ਯਾਰ।
ਪਰ ਯਾਰ ਤੁਸੀਂ ਅੱਡੇ ਚੋਂ ਭਰੋ, ਸਾਨੂੰ ਪਤਾ ਤਾਂ ਲੱਗੇ ਭ- ਭਰੀ ਜਾਂਦੇ ਹੋ ਤੁਸੀਂ, ਪਤਾ ਤਾਂ ਲੱਗੇ ਨਾ ਸਾਨੂੰ, ਸਾਨੂੰ ਪਤਾ ਤਾਂ ਲੱਗੇ ਕਿਹੜਾ ਜਾ ਰਿਹਾ, ਕਿਹੜਾ ਨਹੀਂ ਜਾ ਰਿਹਾ।
ਅਸੀਂ ਅੱਡੇ
ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਠੀਕ ਹੈ?
ਔਰਬਿਟ ਕਿੱਥੇ ਦੱਸ ਕਰਨੇ? ਔਰਬਿਟ ਕਿੱਥੇ?
ਸਾਨੂੰ ਦੱਸ ਤਾਂ ਦਿਓ ਯਾਰ।
ਅਸੀਂ ਖਾਲੀ ਆਏ ਆ ਬਈ ਜਮਾ, ਸਾਨੂੰ ਸਵਾਰੀਆਂ ਧੱਕੇ ਨਾਲ ਸਵਾਰੀ ਨਹੀਂ ਚੜ੍ਹਦੀ, ਸਵਾਰੀ ਧੱਕੇ ਨਾਲ ਨਹੀਂ ਚੜ੍ਹਦੀ।
ਸਵਾਰੀ ਧੱਕੇ ਨਾਲ ਨਹੀਂ ਚੜੀਆਂ, ਸਵਾਰੀ ਗਾਂਹ ਕਰ ਕਰਕੇ ਚੜਾਈ ਹੈ, ਸਵਾਰੀ ਗਾਂਹ ਕਰ ਕਰਕੇ ਚੜਾਈ ਹੈ।
ਸਵਾਰੀ ਤਾਂ ਬ੍ਰੇਕਾਂ ਮਾਰੀਆਂ ਫੇਰ ਹੀ ਚੜੀਆਂ ਫੌਜੀ ਚੌਂਕ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬ੍ਰੇਕਾਂ ਹੀ ਕਿਉਂ ਮਾਰੀਆਂ ਫੌਜੀ ਚੌਂਕ ਇਹਨੇ?
ਇੱਕ ਮਿੰਟ ਵੀਰੇ, ਪਹਿਲੀ ਸੀ। ਇੱਕ ਮਿੰਟ,
ਫੌਜੀ ਚੌਂਕ ਬ੍ਰੇਕਾਂ ਹੀ ਮਾਰਨੀਆਂ ਸੀ।
ਹਾਂ,
ਬਈ ਇਹਨੇ ਮਨਾ ਕੀਤਾ ਸੀ, ਅਸੀਂ ਆਪ ਚੜਿਆ, ਸਾਨੂੰ ਪੁੱਛੋ ਕੋਈ ਨਹੀਂ ਯਾਰ ਵੀਰੇ, ਯਾਰ ਹੁਣ ਸਾਨੂੰ ਜਾਣ ਦੇ ਯਾਰ, ਕਿਉਂ ਯਾਰ
ਓਏ ਗੱਲ ਸੁਣ ਲੈ, ਫੌਜੀ ਚੌਂਕ ਕਿਉਂ ਬ੍ਰੇਕ? ਧੱਕੇ ਨਾਲ ਗੱਲ ਧੱਕੇ ਨਾਲ ਤੁਸੀਂ ਬੱਸਾਂ ਦੀ ਤੁਸੀਂ ਬੱਸ ਭਜਾ ਕੇ ਲੈ ਜਾਂਦੇ ਹੋ, ਬੱਸ ਫੁੱਲ ਹੋਵੇ, ਲੇਡੀਜ਼ ਵਾਲੀ ਬੱਸ ਹੋਵੇ, ਧੱਕੇ ਨਾਲ ਚੜ੍ਹਦੇ ਹੋ।
ਐਡੀਆਂ ਕੋਈ ਗੱਲ ਨਹੀਂ ਹੈ ਯਾਰ।
ਬਿਲਕੁਲ ਚੜੇ ਚੜੇ ਚੜੇ, ਅਸੀਂ ਤਾਂ ਗੱਲ ਕਹਿ ਨਹੀਂ ਰਹੇ।
ਇਹਨਾਂ ਨੇ ਵੀ ਧੱਕੇ ਨਾਲ ਚੜੇ ਹਾਂ,
ਅਸੀਂ ਆ ਗੱਲ ਤਾਂ ਕਹੀ, ਇੱਕ ਮਿੰਟ, ਮੈਂ ਮੈਂ ਕੀ ਕਹੀ ਜਾਂਦਾ? ਮੈਂ ਕਹੀ ਜਾਂਦਾ ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਦਾ ਜਾਣਾ ਬਣਦਾ ਹੈ।
ਬਣਦਾ, ਹਾਂਜੀ।
ਪਰ ਸਾਨੂੰ ਤਾਂ ਦੱਸੋ ਨਾ ਵੀ ਅਸੀਂ ਲਿਜਾ ਰਹੇ ਹਾਂ ਯਾਰ। ਸ- ਅਸੀਂ ਸੋਚੀ ਜਾਂਦੇ ਹਾਂ ਯਾਰ ਵੀ ਇਹ ਇਹ- ਇਹ ਸਾਡੇ ਭਰਾ ਸਾਡੇ ਨਾਲ ਖੜੇ ਆ।
ਅਸੀਂ ਤੁਹਾਡੇ ਭਾਈ ਤਾਂ ਤਾਂ ਭਾਈਆਂ ਵਾਲਾ ਕੰਮ ਹੀ ਨਹੀਂ।
ਨਹੀਂ ਭਾਈ ਤਾਂ ਬਣੇ ਨਹੀਂ ਤੁਸੀਂ ਤਾਂ ਤੁਸੀਂ ਤਾਂ ਸਾਡੇ ਉੱਤੇ ਲੰਘਦੇ ਹੋ ਯਾਰ।
ਥੋੜੀ ਕਰਿਆ ਤੁਹਾਡੇ ਨਾਲ ਇੱਕ ਮਿੰਟ, ਸਾਡੀਆਂ ਚੱਲਦੀਆਂ, ਸਾਡੇ ਨਾਲ ਤੁਹਾਡੀਆਂ ਚੱਲਦੀਆਂ।
ਅਸੀਂ ਅਸੀਂ ਹੁਣ ਕੱਲ ਨੂੰ ਮੰਨ ਲਾ ਤੇਰੇ ਪਰਮਿਟਾਂ ਦੀ ਰੋਕ ਲੱਗੇ ਤੇ ਫਿਰ ਦੁੱਖ ਲੱਗਣਾ, ਦੁੱਖ ਲੱਗੂਗਾ ਨਾ।
ਇਹ ਤਾਂ ਰੋਕਣੀਆਂ ਬਣਦੀਆਂ, ਇਹ ਤਾਂ ਰੋਕਾਂਗੇ ਹੀ।
ਦਿਨੇ ਦਿਨੇ ਤੁਸੀਂ ਕਿੰਨੀਆਂ ਕਰੀ ਗਏ, ਅਸੀਂ ਕੋਈ ਨਹੀਂ ਬੋਲੇ।
ਅਸੀਂ ਬੋਲਣ ਸਾਰਾ ਦਿਨ ਨਹੀਂ ਬੋਲੇ ਯਾਰ।
ਇਹਨਾਂ ਦਾ ਵਿਚਾਰਿਆਂ ਦਾ ਕੋਈ ਦੁੱਖ ਨਹੀਂ, ਕੋਈ ਕਸੂਰ ਨਹੀਂ ਗਾ, ਅਸੀਂ ਮੰਨਦੇ ਹਾਂ।
ਆਪਾਂ ਯਾਰ ਨਹੀਂ, ਆਪਾਂ ਤੁਹਾਡੇ ਨਾਲ ਹੀ ਆ। ਆਪਾਂ ਇਹ ਕਹਿੰਦੇ ਵੀ ਛੁੱਟੀਆਂ ਵੀ ਚੱਲਣ, ਆਪਾਂ ਉਹ ਨਹੀਂ ਮਨ ਹੈਗਾ।
ਪਰ ਪਰ ਬਾਈ ਹੈ ਨਾ, ਇੱਕ ਤਰੀਕਾ ਹੁੰਦਾ, ਰੈਗੂਲਰ ਮੁਲਾਜ਼ਮ ਹੈਗੇ ਸਾਡੇ ਕੋਲ, ਹੈਗੇ ਨਾ।
ਹਾਂ, ਇੱਕ ਮਿੰਟ ਗੱਲ ਸੁਣ ਬਾਈ, ਪਹਿਲਾਂ ਦੀ ਗੱਲ ਸੁਣ ਲਓ।
ਆਹੀ ਇੱਕ ਮਿੰਟ, ਆਹੀ ਆਹੀ ਜਾਂਦੇ।
ਡਰਾਈਵਰ ਮੈਂ ਕਿਹਾ ਬੱਸਾਂ
ਇੱਕ ਮਿੰਟ, ਇੱਕ ਗੱਲ ਸੁਣ, ਗੱਲ ਸੁਣ ਲੈ ਜੀ।
ਆਈ ਪੰਜਾਹ ਸੱਠ
ਲੈ ਕੇ ਜਾਓ,
ਠੀਕ ਹੈ,
ਬੰਦੇ ਆਈ ਪੰਜਾਹ ਸੱਠ ਬੰਦੇ ਸਾਡੇ ਯਾਰਡ ਤੇ ਜਾਂਦੇ, ਅਸੀਂ ਤੁਹਾਡੇ ਨਾਲ ਲੱਗਦੇ ਵੀ ਯਾਰ ਤੁਹਾਨੂੰ ਸਰਵਿਸ ਦਿਓ, ਵੀ
ਅਸੀਂ ਭਾਵੇਂ ਆਪਦਾ ਬੰਦਾ ਭੇਜਦੇ
ਇੱਕ ਮਿੰਟ, ਇਹ ਗੱਲ ਸੁਣ,
ਸਰਵਿਸ ਦਿਓ,
ਲੈ ਕੇ ਜਾਓ।
ਠੀਕ ਹੈ,
ਤੁਸੀਂ ਸਰਵਿਸ ਦਿਓ, ਲੋਕਾਂ ਨੂੰ ਘਰੇ ਪਹੁੰਚਾਓ।
ਠੀਕ ਹੈ,
ਲੋਕਲ ਬੰਦੇ ਪੁੱਛੋ ਦੇ ਵੀ ਹੈਗੇ ਰੈਗੂਲਰ ਬੰਦੇ, ਨਥਾਣੇ ਦੇ ਵੀ ਹੈਗੇ ਆ, ਮੋਗੇ ਦੇ
ਹਾਂ ਹਾਂ, ਠੀਕ ਹੈ,
ਸਾਰੇ ਸ਼ਹਿਰ ਦੀ ਆ ਵੀਰੇ, ਅਲੱਗ-ਅਲੱਗ ਸ਼ਹਿਰਾਂ ਦੇ ਆ ਬਈ।
ਵੀ ਹੈਗੇ ਨਾ। ਅਸੀਂ ਇਹੀ ਕਹਿੰਦੇ ਆ ਵੀ ਉਹ ਬੰਦੇ ਜਾਣ ਯਾਰ, ਕਿਉਂ ਨਹੀਂ ਜਾਂਦੇ ਉਹ ਬੰਦੇ? ਸਿਰਫ ਕੀ ਕਰਨਾ ਹੈ ਵੀ ਜਦੋਂ ਤੱਕ ਕੰਡਕਟਰ ਡਰਾਈਵਰ ਹੈ ਕੱਚਾ, ਉਹ ਤਾਂ ਅੱਧੀ ਰਾਤ ਨੂੰ ਭੌਂਕਦਾ ਫਿਰੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਜਦੋਂ ਮੈਨੇਜਮੈਂਟ ਚਾਹੁੰਦੀ ਹੈ ਤਨਖਾਹਾਂ ਨਹੀਂ ਦੇਣੀਆਂ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਹਜ਼ਾਰ ਤਨਖਾਹ ਦੇਣੀ ਆ, ਉਹ ਤਾਂ ਅੱਧੀ ਰਾਤ ਵੀ ਭੌਂਕੇ।
ਹਾਂ ਹਾਂ ਹਾਂ
ਤੇ ਜਿਹੜੇ ਰੈਗੂਲਰ ਮੁਲਾਜ਼ਮ ਹੈ ਉਹ ਬਈ ਆਉਣ ਹੀ ਨਾ, ਕੋਈ ਚੱਕਰ ਨਹੀਂ।
ਬਈ, ਦੋ ਗੱਲਾਂ ਸੁਣ ਲਓ, ਦੋ ਗੱਲਾਂ।
ਹਾਂ
ਇੱਥੇ ਬੱਸ ਰੋਕੀ ਸੀ ਆਪਣੀ ਛਾਉਣੀ ਕੋਲੇ, ਬੱਸ ਲੱਗ ਗਈ ਸੀ, ਪੁਲਿਸ ਮੁਲਾਜ਼ਮ ਖੜੇ, ਪੁਲਿਸ ਮੁਲਾਜ਼ਮ ਘਰਾਂ ਦੀ ਐਸ ਖੜੀ ਕੋਲੇ।
ਠੀਕ ਹੈ, ਹਾਂ ਠੀਕ ਹੈ,
ਮੈਂ ਬੱਸ ਤੇ ਸਰਕਾਰੀ 'ਚ, ਬੱਸ ਦੇ ਨਾਲ ਉਤਰੇ, ਮੈਂ ਕਿਹਾ ਤੂੰ ਖੜਾ ਨਹੀਂ, ਤੂੰ ਤਾਂ ਬੋਲ ਗਈ।
ਠੀਕ ਹੈ,
ਇੱਥੇ ਆ ਕੇ ਬੱਸ ਨਾਲ ਖੜੇ ਰਹੇ ਸੀ ਵੀ ਬੱਸ ਤੋਰੀ ਨਾਲ ਬੱਸਾਂ ਲਾ ਦੀਆਂ।
ਹਾਂ ਹਾਂ ਸਹੀ ਹੈ,
ਤੁਹਾਡੇ ਮੁਲਾਜ਼ਮ ਨੇ ਆ ਕੇ, ਕੋਈ ਅਫਸਰ ਤੁਹਾਡਾ, ਉਹਨੇ ਬੱਸਾਂ ਚਲਾ ਦਿੱਤੀਆਂ।
ਹਾਂ
ਬੱਸ ਦੇ ਨਾਲ ਉਹਨੂੰ ਨਾਲ ਵੀ ਕਿਹਾ, ਮੈਂ ਤੇਰੇ ਨਾਲ ਖੜੀ, ਸਾਡੀ ਤੇ ਬੇਇੱਜ਼ਤੀ ਹੋਊਗੀ, ਤੂੰ ਬੱਸ ਚਲਾ ਲਈ ਇੱਥੇ, ਤੁਸੀਂ ਬੱਸਾਂ ਰੋਕਣਾ ਇੱਥੇ।
ਹੋ ਗਈ ਬਿਲਕੁਲ, ਮੰਨਦਾ ਮੈਂ ਇਸ ਗੱਲ, ਸਹੀ ਹੈ,
ਜਦੋਂ ਕੱਲ੍ਹ ਨੂੰ ਬੱਸ ਰੈਲੀ ਤੇ ਆਈ ਦੇਗੀ, ਤੁਹਾਨੂੰ ਪੱਕੇ ਕਰਨਾ ਸਰਕਾਰ ਨੇ, ਤੁਹਾਨੂੰ ਤਨਖਾਹ ਦੇਣੀ ਸਰਕਾਰ ਨੇ।
ਬਿਲਕੁਲ ਬਿਲਕੁਲ।
ਜਿੱਦੇ ਕੱਲ੍ਹ ਨੂੰ ਕਹਿੰਦੇ ਸੰਗਰੂਰ ਰੈਲੀ ਹੈਗੀ, ਬੱਸਾਂ ਸਾਰੀਆਂ ਜਾਂਦੀਆਂ, ਉਸ ਦਿਨ ਬੱਸ ਰੋਕੀ ਆਪਾਂ ਫਿਰ ਬੱਸਾਂ ਜ- ਬੱਸਾਂ ਜਾਂਦੀਆਂ ਬਈ ਯਾਰ ਉਹਦੇ।
ਰੋਕਦੇ ਆ, ਉਹਦੇ ਵੀ ਰੋਕਦੇ ਆ ਅਸੀਂ।
ਅਸੀਂ ਸੁਣ ਲਓ, ਸਰਕਾਰ
ਸੁਣ ਲਾ ਸੁਣ ਲਾ ਵੀਰੇ, ਅਸੀਂ ਹੜਤਾਲ ਕਰਦੇ ਆ ਨਾ, ਅਸੀਂ ਹੜਤਾਲ ਦਾ ਰੱਖੜੀ ਸੀ, ਅਸੀਂ ਹੜਤਾਲ ਪੋਸਟਪੋਨ ਕੀਤੀ ਆਪਦੀ ਵੀ ਰੱਖੜੀ ਆ ਗਈ
ਹਾਂ, ਉਹ ਠੀਕ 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 ਹੈ,
ਤਗੜੀ ਕਰਕੇ
ਵੀ ਯਾਰ ਲੋਕ ਨਾ ਪਰੇਸ਼ਾਨ ਹੋਣ।
ਹਾਂ ਹਾਂ। ਨਹੀਂ, ਸੋ ਮੇਰਾ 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 ਮੇ- ਮੇਰਾ ਰਿਸ਼ਤੇਦਾਰ ਹੈਗਾ ਜਿਹੜਾ ਜਿਹੜਾ- ਮੇਰਾ ਮੇਰਾ
ਅਸੀਂ ਪਹਿਲਾਂ ਪਹਿਲਾਂ ਨੋਟਿਸ ਦਿੰਦੇ ਆ, ਵੀਹ ਦਿਨ ਪੱਚੀ ਦਿਨ ਪਹਿਲਾਂ ਦਿੰਦੇ ਆ ਨੋਟਿਸ।
ਅਸੀਂ ਪੁੱਛੋ ਘੰਟੇ ਤੱਕ ਜਾਣਾ, ਸਾਡੇ ਕੋਲ
ਰਿਸ਼ਤੇਦਾਰ ਹੈਗਾ ਪੀਆਰਸੀ ਦੇ ਵਿੱਚ,
ਮੈਂ ਮੈਂ
ਸਾਧਨ ਹੈ ਨਹੀਂ ਸਰ।
ਜਿਹੜਾ ਸਸਪੈਂਡ ਕੀਤਾ ਹੈ।
ਮੈਂ ਇਹ ਨਹੀਂ ਕੀਤਾ ਕਿਹਾ ਸੀਗਾ ਵੀ ਆਪਾਂ ਜਾਣ ਹੀ ਨਹੀਂ ਦੇਣੀ।
ਅਸੀਂ ਇੱਕ ਦਿਨ ਆਟੋ ਕਰਾ ਕੇ ਲੈ ਕੇ ਗਏ ਸੀ, ਚਾਰ ਸੌ ਰੁਪਏ ਚ ਬੰਦਾ ਛੱਡ ਗੱਲ ਇਹ ਘੰਟਾ ਪਹਿਲਾਂ ਪਤਾ ਲੱਗ ਗਿਆ ਸੀ ਆਹ ਬੱਸ ਭਰ ਕੇ ਲੈ ਕੇ ਜਾਏਗੀ।
ਗੱਲ ਇਹ ਸੀ ਵੀ ਬ- ਇੱਥੋਂ ਤੱਕ ਲੁੱਚਪੁਣਾ ਕਰ ਰਹੇ ਆ ਬਾਦਲ ਵਾਲਿਆਂ ਦੀ ਔਰਬਿਟ ਬੱਸ ਵਾਲੇ ਨਾ, ਲੋਕਾਂ ਨੂੰ ਕਿਵੇਂ ਖੱਜਲ ਕਰੀ ਜਾਂਦੇ ਆ। ਅਸੀਂ ਰੋਕਣੀ ਸੀ, ਉਹ ਇਹ ਆ ਗਿਆ ਧੱਕੇ ਚ ਨਾਲ। ਪਹਿਲਾਂ ਬੱਸ ਸਟੈਂਡ ਤੋਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਲਿਆਂਦਾ ਉੱਥੋਂ ਤੱਕ, ਪਾਵਰ ਹਾਊਸ ਰੋਡ ਤੱਕ, ਪਾਵਰ ਹਾਊਸ ਰੋਡ ਤੋਂ ਤੋਰ ਕੇ ਲਿਆਂਦਾ ਫੌਜੀ ਚੌਕ ਤੱਕ, ਫੌਜੀ ਚੌਕ ਤੋਂ ਆਟੋਆਂ ਤੇ ਚੜਾ ਚੜਾ ਕਿਸੇ ਨੂੰ ਇੱਥੇ ਲਿਆਂਦਾ, ਕਿਸੇ ਨੂੰ ਉੱਥੇ ਲੈ ਗਏ।
ਮੈਂ ਇੱਥੇ ਬੱਸ ਰੋਕਦੀ ਆਪਣੀ ਬੀਬੀਆਂ ਚੌਂਕ ਯਾਰ, ਬੱਸ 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 ਰੋਕਦੀ
ਨਹੀਂ ਆਪਾਂ ਬਈ ਆਪਾਂ ਇਹ ਕੰਮ ਨਹੀਂ
ਇਹ ਲੋਕ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦੇ ਆ ਯਾਰ ਆਪਾਂ? ਜਾਂ ਤਾਂ ਯਾਰ ਕਹੋ ਅਸੀਂ ਲਿਆਂਦੇ ਆ ਸ਼ਰੇਆਮ।
ਅੱਧਾ ਘੰਟਾ ਰੋਕਦਾ, ਰੋਕਣਾ
ਭਾਈ ਮੈਂ ਤਾਂ ਕਹਿੰਦਾ ਨਹੀਂ ਨਹੀਂ ਭੇਜਾਂਗੇ ਅਸੀਂ, ਪਰ ਸਾਨੇ ਅਸੀਂ ਇਹੀ ਗੱਲ ਗੱਲ ਤਾਂ ਕਰ ਲੈਂਦੇ ਯਾਰ ਸਾਨੂੰ ਵੀ ਸਾਡਾ ਸਾਡਾ ਅਸੀਂ ਮਤਲਬ ਸਾਡਾ ਇਹ ਨਹੀਂ ਆ ਵੀ ਤੁਹਾਨੂੰ ਪਰੇਸ਼ਾਨ ਕਰਨਾ ਹੈ।
ਇੱਕ ਮਿੰਟ ਰੁਕ, ਇੱਕ ਮਿੰਟ। ਗੱਲ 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 ਤੂੰ ਗੱਲ ਕਰ ਲੈ, ਕੋਈ ਗੱਲ।
ਮਤਲਬ ਇਹ ਹੈ ਵੀ ਇਹ ਬੰਦੇ ਨੇ ਇਹ ਕਹਿੰਦਾ ਮੈਂ ਧੱਕੇ ਨਾਲ, ਸਾਨੂੰ ਦੱਸਿਆ ਨਹੀਂ, ਸਾਡੇ ਤਾਂ ਉੱਤੋਂ ਦੀ ਹੋ ਕੇ ਲੰਘਿਆ ਆ।
ਸਾਨੂੰ ਦੱਸਿਆ ਨਹੀਂ,
ਉੱਥੋਂ ਤਾਂ ਇਹ ਵਿਚਾਰਾ ਬਣ ਗਿਆ ਵੀ ਮੈਂ ਤਾਂ ਗਿਆ ਨਹੀਂ, ਮੈਂ ਤਾਂ ਗੱਡੀ
ਹੈਲੋ
ਘਰੇ ਚੱਲੇ ਆਪਦੀ ਬੱਸ ਲੈ ਕੇ।
ਉੱਥੇ ਤਾਂ ਕਹਿ ਕੇ ਗਿਆ, ਮੈਂ ਕਹਿੰਦਾ ਗੱਡੀ ਨੌਰੇ ਚ ਲੈ ਕੇ
ਹੈਲੋ,
ਅਸੀਂ ਹਾਂ
ਚੱਲਿਆ, ਇੱਥੇ ਆ ਕੇ ਬਾਹਰ ਭਰ ਲਈ।
ਉਹ ਬੀਬੀਆਂ ਚੌਂਕ ਖੜਾ ਇੱਥੇ, ਬੱਸਾਂ ਦਾ ਰੌਲਾ ਪਾਈ ਬੈਠੇ ਯਾਰ, ਬੱਸਾਂ ਦੀ ਬੀਬੀਆਂ ਚੌਂਕ ਖੜਾ, ਬੱਸ ਬੱਸ ਭੁੱਚੋ ਤੱਕ ਬੱਸ ਆਊਗੀ,
ਇਹ ਚੀਜ਼ਾਂ ਨਾ ਨਾ
ਉਸਤਾਦ, ਮੇਰੀ ਗੱਲ ਸੁਣ।
ਆਹ
ਨਹੀਂ
ਅਸੀਂ ਆਪ ਹੀ ਆਏ ਆ।
ਵਿੱਚ ਸੀ
ਭੁੱਚੋ ਤੱਕ ਬੱਸ ਆਊ, ਬੀਬੀਆਂ ਚੌਂਕ ਬੱਸ ਰੌਲਾ ਪਾਈ ਬੈਠੇ ਬੀ ਆਪਣੇ ਇੱਥੇ ਬੱਸ 'ਚ, ਬੀਬੀਆਂ ਚ ਬੱਸਾਂ ਦੀ ਹੜਤਾਲ ਸੀ ਤੇ ਬੱਸਾਂ ਵਾਲੀ ਖੜੋ ਲੜੀ ਜਾਂਦੇ, ਦਸ ਮਿੰਟ ਤੱਕ ਬੱਸ ਤੋਰਦੇ ਬੱਸ ਤੋਂ।
ਨਹੀਂ, ਤੇਰੀ ਤੇਰੀ ਗੱਲ ਦਾ ਮੈਂ ਜਵਾਬ ਦਿੰਦਾ। ਤੂੰ ਕਹਿਣਾ ਨਾ ਵੀ ਮਰੇ ਨਾ ਫੌਜੀ ਚੌਂਕ ਤੋਂ ਧੱਕੇ ਨਾਲ ਚੜ ਗਈਆਂ। ਬੱਸ ਤੇਰੀ ਖਾਲੀ ਆਉਂਦੀ, ਤੂੰ ਫੌਜੀ ਚੌਂਕ ਰੋਕੀ ਕਾਹਦੇ ਕੰਮ ਵਾਸਤੇ? ਜਦੋਂ ਤੂੰ ਖਾਲੀ ਲੈ ਕੇ ਜਾਣੀ, ਤੂੰ ਲੈ ਕੇ ਲੰਘ ਜਾਂਦਾ।
ਲੈ ਕੇ ਜਾ ਕੇ
ਨਿਕਲਦਾ ਵੀ ਗੱਲ ਹੋ ਗਈ।
ਤੂੰ ਬ੍ਰੇਕਾਂ ਕਿਉਂ ਮਾਰੀਆਂ ਉੱਥੇ?
ਹਾਂ,
ਮੈਂ ਵਿੱਚ ਬੈਠ ਕੇ ਆਇਆ ਵੀਰੇ, ਮੈਂ ਵਿੱਚ ਬੈਠ ਕੇ ਆਇਆ।
ਤੇ ਨਾਲ ਤੇਰੇ
ਅਸੀਂ ਮੰਨ ਲਾ ਜਿਹੜੀ ਚੀਜ਼ ਦਾ ਹੁੰਦਾ ਪਰਮਿਟ, ਤੂੰ ਸਰਕਾਰ ਨੂੰ ਹੁਣ ਤੂੰ ਸਰਕਾਰ ਦਾ ਟੈਕਸ ਨਹੀਂ
ਮੈਂ ਪੁੱਛੋ ਇੱਥੇ ਭੁੱਚੋ ਤੱਕ ਬੱਸਾਂ ਲੈ ਕੇ ਆਉਂਦੇ, ਭੁੱਚੋ ਤੱਕ ਬੱਸਾਂ ਲੈ ਕੇ ਆਉਂਦੇ ਇੱਥੇ ਹੋ ਸਕਦਾ
ਦੇ ਹਾਂ,
ਚੋਰੀ ਕਰਦਾ?
ਤੂੰ
ਰਾਤਰੀ ਵੀ ਆ ਜੇ, ਇੱਥੇ ਬੱਸ ਦੀ
ਹੁਣ
ਤੂੰ ਵੀ ਚੋਰੀ ਕਰੀ ਜਾਂਦਾ।
ਗੱਲ ਚੱਲੀ ਜਾਂਦੀ, ਭੁੱਚੋ ਤੱਕ ਬੱਸਾਂ ਟਾਈਮ ਸੀਗਾ, ਅਸੀਂ ਬੱਸਾਂ ਨਾਲ ਬੈਠੇ ਰੌਲਾ।
ਤੇ ਟੈਕਸ ਚੋਰੀ ਕਰੀ ਜਾਂਦਾ, ਹੁਣ ਇਹਦਾ ਦੱਸ ਕੌਣ ਸਰਕਾਰ ਦੇ ਕੋਈ ਉਹ ਨਹੀਂ ਹੋ ਰਿਹਾ, ਨੁਕਸਾਨ ਨਹੀਂ ਹੋ ਰਿਹਾ?
ਸਾਡੇ ਸਾਡਾ ਡਿਪਾਰਟਮੈਂਟ ਤੁਹਾਡਾ ਸਾਥ ਦਿੰਦਾ ਹੈ, ਪੀਆਰਟੀਸੀ ਡਿਪਾਰਟਮੈਂਟ ਸਾਥ
ਅਸੀਂ ਵੀ ਅਸੀਂ ਵੀ ਲੋਕਾਂ ਦੀ ਮੰਗ ਲੈ ਕੇ ਚੱਲ ਰਹੇ ਹਾਂ। ਕੋਈ ਦਸ ਹਜ਼ਾਰ
ਨਹੀਂ ਨਹੀਂ, ਆ
ਦੇ ਰਿਹਾ ਤੁਹਾਡਾ।
ਬੱਸਾਂ ਮੈਂ
ਬੱਸਾਂ ਆਏ ਆ, ਕੀ ਪਤਾ ਕੀ ਪਤਾ ਕਿੱਡਾ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਸਹਿ- ਸਹਿਮਤੀ ਨਾਲ ਹੀ ਜਾ ਰਹੇ ਆ।
ਆ ਆ ਗੱਡੀ, ਤੇਰੀ ਗੱਡੀ ਸਪੈਸ਼ਲ ਜਾਊ, ਸਰਕਾਰ ਦੇ ਖਜ਼ਾਨੇ 'ਚ ਕਿਹੜਾ ਟੈਕਸ ਜਾਊ, ਤੂੰ ਆਪ ਹੀ ਦੱਸ ਦੇ।
ਸਾਡੇ ਜਿਹੜੇ ਮੰਨ ਲਓ ਮੁਲਾਜ਼ਮ ਹੈ, ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਸਹਿਮਤੀ ਨਾਲ ਗੱਡੀਆਂ ਬਾਹਰੋਂ ਬਾਹਰ ਜਾਈ ਜਾਂਦੀਆਂ, ਮੈਨੇਜਮੈਂਟ ਕਰ ਹੀ ਕੁਛ ਨਹੀਂ ਰਹੀ।
ਇੱਕ ਬੱਸ ਵੀ ਤੁਹਾਡੇ ਵੱਲੋਂ ਰੋਕੀ ਗਈ ਸੀ, ਕੀ ਇਹ ਮਾਮਲਾ ਪੂਰਾ?
ਬਿਲਕੁਲ ਜੀ, ਅਸੀਂ ਜਿਵੇਂ ਕਿ ਅੱਜ ਸਵੇਰ ਪਹਿਲੇ ਟਾਈਮ ਤੋਂ ਹੀ ਹੜਤਾਲ ਤੇ ਗਏ ਹੋਏ ਆ, ਤਾਂ ਜਿਹੜਾ ਕਿ ਆਮ ਜਿਵੇਂ ਅਸੀਂ ਕਹਿ ਰਹੇ ਹਾਂ ਵੀ ਸਾਡੇ ਨਾਲ ਗੁਲਾਮੀ ਦਿਵਸ ਜਿਹੜਾ ਗੁਲਾਮ ਸਾਨੂੰ ਬਣਾਇਆ ਜਾ ਰਿਹਾ ਹੈ, ਤਾਂ ਉਹੀ ਵਤੀਰਾ ਸਾਡੇ ਨਾਲ ਕੀਤਾ ਜਾਂਦਾ ਹੈ, ਕਿਉਂਕਿ ਜਦੋਂ ਤੱਕ ਅਸੀਂ ਜਿਹੜਾ ਆਊਟਸੋਰਸ ਜਾਂ ਕੰਟਰੈਕਟ ਵਾਲਾ ਮੁਲਾਜ਼ਮ ਰੂਟ ਤੇ ਚੱਲਦਾ ਹੈ, ਉਹਦੇ ਤੋਂ ਕੋਈ ਗੱਡੀ ਕਾਊਂਟਰ ਤੇ ਅਹ, ਅੱਧਾ ਕੁ ਮਿੰਟ ਜਾਂ ਮਿੰਟ ਪਹਿਲਾਂ ਮਗਰ ਨਾ ਲੱਗੇ ਜਾਂ ਟਾਈਮ ਮਿਸ ਹੋ ਜੇ, ਕਈ ਵਾਰੀ ਹੁੰਦਾ ਵੀ ਅੱਧਾ ਮਿੰਟ ਡਰਾਈਵਰ ਨੂੰ ਕੋਈ ਭੁਲੇਖਾ ਲੱਗ ਗਿਆ, ਪਹਿਲਾਂ ਲੰਘ ਜੇ, ਤਾਂ ਨਾਲ ਦੀ ਨਾਲ ਉਹਨੂੰ ਉਹਦੀ ਰਿਪੋਰਟ ਕਰ ਦਿੱਤੀ ਜਾਂਦੀ ਹੈ, ਉਹਨੂੰ ਰੂਟ ਆਫ ਕਰ ਦਿੱਤਾ ਜਾਂਦਾ ਹੈ। ਪਰ ਅੱਜ ਸ਼ਰੇਆਮ ਬਿਨਾਂ ਟਾਈਮਾਂ ਤੋਂ, ਬਿਨਾਂ ਪਰਮਿਟਾਂ ਤੋਂ ਜਿਹੜੀਆਂ ਬੱਸ ਅੱਡੇ 'ਚੋਂ ਗੱਡੀਆਂ ਭਰ ਭਰ ਕੇ ਗਈਆਂ, ਅਸੀਂ ਦਿਨੇ ਵੀ ਪ੍ਰਸ਼ਾਸਨ ਦੇ ਇੱਕ ਦੋ ਵਾਰੀ ਧਿਆਨ 'ਚ ਲਿਆਂਦਾ ਵੀ ਗੱਡੀਆਂ ਨਜਾਇਜ਼ ਚੱਲ ਰਹੀਆਂ, ਰੋਕਿਆ ਜਾਵੇ, ਪਰ ਕੋਈ ਵੀ ਮੈਨੇਜਮੈਂਟ ਵੱਲੋਂ ਵੀ ਰੋਕਿਆ ਨਹੀਂ ਗਿਆ, ਨਾ ਹੀ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਅਸੀਂ ਸ਼ਾਮ ਨੂੰ ਪ੍ਰਸ਼ਾਸਨ ਅਹ ਸਾਡੀ ਮੈਨੇਜਮੈਂਟ ਨੂੰ ਵੀ ਸੁਨੇਹਾ ਲਾਇਆ ਸੀ, ਤਾਂ ਅੱਜ ਤਕਰੀਬਨ ਸਮਾਂ ਸਾਢੇ ਛੇ ਵਜੇ ਔਰਬਿਟ ਬੱਸ, ਮਰਸਡੀ ਬੱਸ ਹੈ ਜਿਹੜੀ, ਜਿਨ੍ਹਾਂ ਦੇ ਟਾਈਮ ਸਾਢੇ ਤਿੰਨ ਵਜੇ ਤੋਂ ਬਾਅਦ ਕੋਈ ਟਾਈਮ ਨਹੀਂ ਹੈਗਾ ਜੀ, ਉਹਨਾਂ ਨੇ ਲਿਆ ਕੇ ਗੱਡੀ ਕਾਊਂਟਰ ਤੇ ਲਾਤੀ, ਫੁੱਲ ਭਰ ਕੇ ਚੰਡੀਗੜ੍ਹ ਨੂੰ ਜਾਣ ਲੱਗੇ ਸੀ। ਤਾਂ ਅਸੀਂ ਉਹ ਗੱਡੀ ਰੋਕੀ ਵੀ ਜਦੋਂ ਤੁਹਾਡਾ ਕੋਈ ਟਾਈਮ ਨਹੀਂ ਹੈਗਾ ਤਾਂ ਤੁਸੀਂ ਕਿਉਂ ਲੈ ਕੇ ਜਾ ਰਹੇ ਹੋ? ਤਾਂ ਮੈਨੇਜਮੈਂਟ ਇਸ ਵੱਲ ਧਿਆਨ ਨਹੀਂ ਦੇ ਰਹੀ ਜੀ। ਸਾਨੂੰ ਇਹ ਸ਼ੰਕਾ ਵੀ ਮੈਨੇਜਮੈਂਟ ਦੇ ਮਿਲੀ ਭੁਗਤ ਨਾਲ ਜਿਹੜਾ ਇਹ ਕੰਮ ਹੋ ਰਿਹਾ ਹੈਗਾ, ਕਿਉਂਕਿ ਅਗਰ ਤਾਂ ਕੋਈ ਸਾਡਾ ਕੱਚਾ ਮੁਲਾਜ਼ਮ ਕੋਈ ਗਲਤੀ ਨਿੱਕੀ ਜਿਹੀ ਵੀ ਕਰ ਲੈਂਦਾ ਤਾਂ ਉਹਨਾਂ ਤੇ ਵੱਡੇ ਵੱਡੇ ਜਿਹੜੇ ਝੂਠੇ ਇਲਜ਼ਾਮ ਵੀ ਲਾਏ ਜਾਂਦੇ ਆ। ਪਰ ਅੱਜ ਸ਼ਰੇਆਮ ਜਿਹੜੀਆਂ ਬੱਸਾਂ ਇਹ ਸਰਕਾਰ ਦਾ ਟੈਕਸ ਚੋਰੀ ਕਰਕੇ ਇਹ ਸੜਕਾਂ ਤੇ ਦੌੜ ਰਹੀਆਂ, ਇੱਥੇ ਕਿਸੇ ਆਰਟੀਏ ਸਾਹਿਬ ਦਾ ਧਿਆਨ ਨਹੀਂਗਾ, ਕਿਸੇ ਮੁਲਾਜ਼ਮ ਦਾ ਧਿਆਨ ਨਹੀਂਗਾ, ਕੋਈ ਸਾਡਾ ਜਿਹੜਾ ਪੀਆਰਟੀਸੀ ਦਾ ਮੈਨੇਜਮੈਂਟ ਦਾ ਕੋਈ ਅਧਿਕਾਰੀ ਹੈ ਉਹਦਾ ਵੀ ਕਿਸੇ ਦਾ ਕੋਈ ਧਿਆਨ ਨਹੀਂਗਾ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਅਗਰ ਰੂਲ ਰੱਖਣੇ ਆ ਤਾਂ ਸਾਰਿਆਂ ਵਾਸਤੇ ਸੇਮ ਰੂਲ ਰਹਿਣ, ਸਿਰਫ ਕੱਚੇ ਬੰਦਿਆਂ ਨੂੰ ਗੁਲਾਮ ਨਾ ਬਣਾਇਆ ਜਾਵੇ। ਉਹੀ ਜਿਹੜਾ ਵਾਰ-ਵਾਰ ਸਰਕਾਰ ਵੱਲੋਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਕਿ ਅਗਰ ਤਾਂ ਤੁਸੀਂ ਪੱਕੇ ਹੋ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ, ਪਰ ਅਗਰ ਤੁਸੀਂ ਕੱਚੇ ਹੋ ਤਾਂ ਤੁਹਾਨੂੰ ਹਰ ਗੱਲ ਤੇ ਟਾਰਗੇਟ ਕੀਤਾ ਜਾਊਗਾ।
ਨਹੀਂ, ਇਹ ਜਿਹੜੀਆਂ ਜਾ ਰਹੀਆਂ ਬੱਸਾਂ, ਇਹ ਬਿਨਾਂ ਪਰਮਿਟ ਤੋਂ ਜਾ ਰਹੀਆਂ?
ਬਿਲਕੁਲ ਜੀ, ਬਿਨਾਂ ਪਰਮਿਟ ਤੋਂ, ਬਿਨਾਂ ਟਾਈਮਾਂ ਤੋਂ ਗੱਡੀਆਂ ਜਾ ਰਹੀਆਂ ਹੈ। ਅਸੀਂ ਆਮ ਲੋਕਾਂ ਤੋਂ ਵੀ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਵੀ ਜਿਹੜਾ ਆਮ ਲੋਕਾਂ ਨੂੰ ਇਸ ਚੀਜ਼ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਅਸੀਂ ਆਮ ਲੋਕਾਂ ਨੂੰ ਇਸ ਗੱਲ ਦੀ ਅਪੀਲ ਵੀ ਕਰਦੇ ਹਾਂ ਕਿ ਜਿਹੜੀ ਇਹ ਲੜਾਈ ਹੈ, ਇਹ ਆਮ ਲੋਕਾਂ ਦੀ ਲੜਾਈ ਹੈ, ਕਿਉਂਕਿ ਅਗਰ ਇਹ ਪੀਆਰਟੀਸੀ ਦਾ ਅਦਾਰਾ ਜਿਹੜਾ ਨਿੱਜੀਕਰਨ ਵੱਲ ਜਾ ਰਿਹਾ ਹੈ, ਅਗਰ ਇਹ ਅਦਾਰਾ ਨਿੱਜੀਕਰਨ ਹੋ ਗਿਆ, ਪ੍ਰਾਈਵੇਟ ਹੋ ਗਿਆ, ਤਾਂ ਉਸ ਤੋਂ ਬਾਅਦ ਜਿਹੜੀ ਪ੍ਰਾਈਵੇਟਾਂ ਦੀ ਮਨਮਾਨੀ ਹੈ ਉਹ ਆਪਾਂ ਨੂੰ ਦੇਖਣ ਨੂੰ ਸਾਹਮਣੇ ਆਊਗੀ। ਜਿਵੇਂ ਕਿ ਆਪਾਂ ਆਮ ਤੌਰ ਤੇ ਦੇਖਿਆ ਵੀ ਚੰਡੀਗੜ੍ਹੋਂ ਜਿੱਦੇ ਕਿਤੇ ਕੋਈ ਪੇਪਰ ਹੁੰਦਾ ਜਾਂ ਹੜਤਾਲ ਹੁੰਦੀ ਹੈ ਤਾਂ ਬਾਦਲ ਵਾਲੇ ਮਰਸਡੀਆਂ ਦਾ ਨਜਾਇਜ਼ ਕਿਰਾਇਆ ਵਸੂਲਦੇ ਆ, ਪੰਦਰਾਂ ਪੰਦਰਾਂ ਸੌ ਰੁਪਇਆ ਮਨਮਰਜ਼ੀ ਨਾਲ ਵਸੂਲਦੇ ਆ। ਤਾਂ ਅਗਰ ਇਸੇ ਤਰੀਕੇ ਨਾਲ ਕਿਲੋਮੀਟਰ ਦਾ ਬੋਲਬਾਲਾ ਤੇ ਇਸ ਤਰੀਕੇ ਨਾਲ ਹੀ ਅਹ, ਜਿਹੜਾ ਪ੍ਰਾਈਵੇਟ ਦਾ ਇਹ ਗੁੰਡਾਗਰਦੀ ਚੱਲਦੀ ਰਹੀ ਤਾਂ ਜਲਦੀ ਜਿਹੜਾ ਪੀਆਰਟੀਸੀ ਹੈ ਇਹ ਅਦਾਰਾ ਬੰਦ ਹੋ ਜਾਏਗਾ, ਤੇ ਇਹਦੇ ਜ਼ਿੰਮੇਵਾਰ ਸਾਡਾ ਆਪ ਦਾ ਖੁਦ ਦਾ ਪੀਆਰਟੀਸੀ ਦਾ ਮੈਨੇਜਮੈਂਟ ਹੋਏਗੀ। ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਇਸ ਅਦਾਰੇ ਨੂੰ ਬਚਾਇਆ ਜਾਵੇ ਤੇ ਸ- ਆਮ ਲੋਕ ਵੀ ਸਾਡਾ ਸਾਥ ਦੇਣ, ਅਸੀਂ ਵੀ ਇਹਨਾਂ ਦੇ ਭੈਣ ਭਰਾ ਆਂਗੇ, ਕਿਉਂਕਿ ਅਸੀਂ ਆਮ ਲੋਕਾਂ, ਅਸੀਂ ਵੀ ਆਮ ਘਰਾਂ ਦੇ ਬੱਚੇ ਆ, ਕੋਈ ਬਹੁਤੇ ਵੱਡੇ ਘਰਾਂ ਦੇ ਨਹੀਂ, ਕਿਉਂਕਿ ਜੇ ਆਮ ਲੋਕ ਹੈ ਇਹ ਫਰੀ ਜਿਹੜੀਆਂ ਬੱਸਾਂ ਤੇ ਸਫ਼ਰ ਕਰਦੇ ਆ ਤੇ ਅਸੀਂ ਵੀ ਆਮ ਘਰਾਂ ਦੇ ਲੋਕ ਆ।
ਪ੍ਰਧਾਨ ਜੀ, ਤੁਸੀਂ ਉੱਚ ਅਧਿਕਾਰੀਆਂ ਨੂੰ ਇਹਦੇ ਬਾਰੇ ਦੱਸਿਆ ਵੀ ਇਹ ਬਿਨਾਂ ਪਰਮਿਟ ਤੋਂ ਜਾ ਰਹੀਆਂ?
ਬਿਲਕੁਲ ਜੀ, ਅਸੀਂ ਮੈਂ ਸ਼ਾਮ ਨੂੰ ਅਹ, ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਇਨਫੋਰਮ ਕਰਤਾ ਸੀਗਾ। ਜਿਹੜੀ ਗੱਡੀ ਹੈ ਉਹ ਵੀ ਅਸੀਂ ਇੱਕ ਰੋਕ ਲਈ ਸੀਗੀ। ਤਾਂ ਹੁਣ ਵੀ ਵੈਸੇ ਬਾਦਲ ਵਾਲਿਆਂ ਦੀ ਬੱਸ ਨੇ ਲੋਕਾਂ ਦੀ ਕਿੰਨੀ ਵੱਡੀ ਖੱਜਲ ਖੁਆਰੀ ਕੀਤੀ। ਅ- ਜਿਹੜੀ ਬੱਸ ਅਸੀਂ ਬੱਸ ਸਟੈਂਡ ਦੇ ਵਿੱਚੋਂ ਸਾਢੇ ਛੇ ਵਜੇ ਰੋਕੀ ਤਾਂ ਤਕਰੀਬਨ ਸਮਾਂ ਅੱਠ ਵੱਜ ਗਿਆ। ਬੱਸ ਸਟੈਂਡ ਤੋਂ ਲੈ ਕੇ ਬੀਬੀ ਵਾਲੇ ਚੌਂਕ ਤੱਕ ਉਹ ਲੋਕਾਂ ਨੂੰ ਬਾਦਲ ਵਾਲਿਆਂ ਨੇ ਕਿਸ ਤਰੀਕੇ ਨਾਲ ਖੱਜਲ ਖੁਆਰ ਕੀਤਾ। ਪਹਿਲਾਂ ਉਹਨਾਂ ਨੂੰ ਪਾਵਰ ਹਾਊਸ ਰੋਡ ਤੱਕ ਲੈ ਕੇ ਆਏ ਤੋਰ ਕੇ ਵੀ ਉੱਥੋਂ ਤੁਹਾਨੂੰ ਬੱਸ ਚੜਾਉਣੇ ਆ, ਵੀ ਅੱਡੇ 'ਚੋਂ ਜਾਣ ਨਹੀਂ ਦਿੰਦੇ। ਉਸ ਤੋਂ ਬਾਅਦ ਅੱਗੇ ਲਿਆ ਕੇ ਫੌਜੀ ਚੌਂਕ ਕੋਲੇ ਲਿਆ ਕੇ ਉਹਨਾਂ ਨੂੰ ਉੱਥੇ ਹਰਾਸਮੈਂਟ ਕੀਤੀ ਗਈ, ਫਿਰ ਸੌ ਫੁੱਟੀ ਤੇ ਲਿਆਏ। ਉਸ ਤੋਂ ਬਾਅਦ ਜਿਹੜਾ ਨਹਿਰੂ ਕਲੋਨੀ ਨੂੰ ਸੜਕ ਜਾਂਦੀ ਹੈ, ਉੱਥੇ ਉਹਨਾਂ ਨੂੰ ਕਾਫੀ ਟਾਈਮ ਖੱਜਲ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਲਾਇੰਸ ਪੰਪ ਕੋਲ ਜਾ ਕੇ ਲਾਤਾ। ਵੀ ਇਸ ਨਾਲੋਂ ਚੰਗਾ ਸੀ ਵੀ ਸਾਢੇ ਛੇ ਵਜੇ ਜਦੋਂ ਉਹ ਲੋਕ ਆਏ ਸੀ ਉਦੋਂ ਹੀ ਉਹਨਾਂ ਨੂੰ ਦੱਸ ਦਿੱਤਾ ਜਾਂਦਾ ਕਿ ਇਹ ਬੱਸ ਨਹੀਂ ਜਾਣੀ, ਤਾਂ ਉਹ ਲੋਕ ਆਪਦੇ ਘਰਾਂ ਨੂੰ ਜਾ ਸਕਦੇ ਸੀ, ਵਾਪਸ ਜਾ ਸਕਦੇ ਸੀ। ਪਰ ਉਹਨਾਂ ਨੂੰ ਜਾਣਬੁੱਝ ਕੇ ਖੱਜਲ ਕੀਤਾ ਗਿਆ ਤੇ ਹੁਣ ਜਾ ਕੇ ਉਹ ਗੱਡੀ ਨਹਿਰੂ ਕਲੋਨੀ ਕੋਲੋਂ ਖਾਲੀ ਕਰ ਦਿੱਤੀ ਗਈ ਹੈ। ਤਾਂ ਇਹੀ ਕਾਰਨ ਹੈ ਜੀ ਵੀ ਇਹ ਇਸ ਤਰੀਕੇ ਨਾਲ ਜਿਹੜੀ ਗੁੰਡਾਗਰਦੀ ਪ੍ਰਾਈਵੇਟ ਟਰਾਂਸਪੋਰਟਰਾਂ ਵੱਲੋਂ ਕੀਤੀ ਜਾਂਦੀ ਹੈ ਜੀ, ਇਹਨਾਂ ਨੂੰ ਰੋਕਿਆ ਜਾਵੇ। ਸਾਰੇ ਪ੍ਰਸ਼ਾਸਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਵੱਲ ਧਿਆਨ ਦਿੱਤਾ ਜਾਵੇ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਇਸ ਇਸ ਝਗੜਿਆਂ ਦਾ ਕਾਰਨ ਬਣੀਏ, ਪਰ ਜਦੋਂ ਬੰਦਾ ਭੁੱਖਾ ਮਰਦਾ ਤਾਂ ਸੌ ਕੁਛ ਕਰਦਾ ਜੀ। ਸਾਨੂੰ ਮਜਬੂਰੀ ਬਸ ਜਿਹੜਾ ਇਹ ਕਦਮ ਚੱਕਣਾ ਪਿਆ, ਨਹੀਂ ਸਾਡਾ ਕੋਈ ਜੀ ਨਹੀਂ ਕਰਦਾ। ਰਾਤ ਨੂੰ ਇਸ ਵੇਲੇ ਭੌਂਕਦੇ ਫਿਰਦੇ ਆ। ਸਵੇਰ ਵੀ ਚਾਰ ਵਜੇ ਤੋਂ ਮੈਂ ਡਿਪੂ 'ਚ ਹਾਜ਼ਰ ਸੀਗਾ ਤਾਂ ਉਦੋਂ ਤੋਂ ਲੈ ਕੇ ਸਮਾਂ ਅੱਠ ਵੱਜ ਗਏ ਆ, ਪਰ ਉਸੇ ਤਰੀਕੇ ਨਾਲ ਤੁਰ ਰਹੇ ਆ, ਕਿਉਂਕਿ ਸਾਨੂੰ ਵੀ ਇਹ ਹੈ ਵੀ ਅਦਾਰਾ ਬਚੇਗਾ ਤਾਂ ਹੀ ਇਹ ਜਿਹੜਾ ਹੱਲ ਹੋਏਗਾ। ਜਿਹੜੀ ਹੁਣ ਦੀ ਲੜਾਈ ਹੈ ਕਿਲੋਮੀਟਰ ਸਕੀਮ ਦੇ ਉਲਟ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਕਿ ਜੇ ਅਗਰ ਕਿਲੋਮੀਟਰ ਸਕੀਮ ਬੱਸ ਪੈਂਦੀ ਹੈ ਤਾਂ ਜਿਹਦਾ ਬਹੁਤ ਵੱਡਾ ਘਾਟਾ ਹੈ ਪੀਆਰਟੀਸੀ ਅਦਾਰੇ ਨੂੰ ਪਊਗਾ। ਤੇ ਅਸੀਂ ਜਿਹੜੀ ਮੰਗ ਕਰਦੇ ਹਾਂ ਵੀ ਦਸ ਹਜ਼ਾਰ ਨਵੀਂ ਬੱਸ ਪੀਆਰਟੀਸੀ ਤੇ ਰੋਡਵੇਜ਼ ਦੇ ਬੇੜੇ 'ਚ ਪਾਈ ਜਾਵੇ, ਤਾਂ ਜੋ ਇਹ ਜ- ਜਿਹੜੇ ਲੋਕ ਹੈ ਇਹ ਸਹੀ ਸਫਰ ਸਫਰ ਸਹੂਲਤ ਦਾ ਆਨੰਦ ਮਾਣ ਸਕਣ ਤੇ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦਾ ਸਾਧਨ ਬਣ ਸਕੇ। ਇੰਨੀ ਕੁ ਅਪੀਲ ਕਰਦਾ ਹਾਂ। ਧੰਨਵਾਦ।